ਇੱਕ ਕਹਾਵਤ ਕਹੀ ਹੈ, ਜਿਸ ਨੂੰ ਕਮਾਉਣ ਦਾ ਤਰੀਕਾ ਉਸ ਦਾ ਇੱਥੇ ਹੀ ਅਮਰੀਕਾ। ਅਜਿਹਾ ਹੀ ਇੱਕ ਨੌਜਵਾਨ ਹੈ ਬੰਟੀ, ਜੋ ਕਿ ਆਪਣੇ ਘਰ ਦੇ ਵਿੱਚ ਹੀ Dragon Fruit, ਜੋ ਕਿ ਕਾਫੀ ਮਹਿੰਗਾ ਫਰੂਟ ਹੈਗਾ, ਉਸ ਦੀ ਪਨੀਰੀ ਜਿਹੜੀ ਆ ਆਪਣੇ ਘਰ ਦੇ ਵਿੱਚ ਗਮਲਿਆਂ ਵਿੱਚ ਤਿਆਰ ਕਰਦਾ ਵਾ। ਬੰਟੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਬੰਟੀ ਜੀ, ਪਹਿਲਾਂ ਇਹ ਦੱਸ ਦਿਓ ਜੀ, ਇਹ ਜਿਹੜਾ Dragon Fruit ਹੈਗਾ ਕਾਫੀ ਮਹਿੰਗਾ ਫਰੂਟ ਹੈਗਾ ਵਾ, ਇਸ ਦੀ ਪਨੀਰੀ ਜਿਹੜੀ ਆ ਤੁਸੀਂ ਘਰ ਦੇ ਵਿੱਚ ਤਿਆਰ ਕਰਦੇ ਹੋ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹ ਪਨੀਰੀ ਜਿਹੜੀ ਆ ਘਰ 'ਚ ਵੀ ਤਿਆਰ ਹੋ ਸਕਦੀ ਹੈ?
ਸਰ ਜ਼ਰੂਰ ਘਰ 'ਚ ਤਿਆਰ ਪਨੀਰੀ ਹੋਈ ਦੀ, ਬੜੇ ਆਰਾਮ ਨਾਲ ਹੋਈ ਦੀ। ਮੈਂ ਨਾ ਕਿਸੇ ਮੇਲੇ ਵਿੱਚ ਗਿਆ, ਇੱਦਾਂ ਮੈਂ ਇੱਕ ਬੂਟਾ ਮੈਂ ਲਿਆ, ਉਹ ਤੋਂ ਬੂਟੇ 'ਤੇ ਫਲ ਲੱਗਣਾ ਸ਼ੁਰੂ ਹੋ ਗਿਆ, ਦਸ ਬਾਰਾਂ ਪੀਸ ਲੱਗੇ। ਮੈਂ ਖਾਧਾ, ਆਪਣੇ ਘਰ ਦਾ ਮੈਂ ਜੀਆਂ ਨੂੰ ਖਵਾਇਆ, ਗਲੀ ਗੁਆਂਢ ਨੂੰ ਖਵਾਇਆ, ਖੁਸ਼ ਹੋ ਗਏ ਬੜੇ। ਫਿਰ ਮੈਂ ਨਾ ਇੱਕ ਮੈਂ ਕਿਹਾ ਬੂਟਾ ਬਹੁਤ ਵ- ਵੱਧ ਗਿਆ, ਇਹਨੂੰ ਕੀ ਕਰੀਏ ਇਹਨੂੰ? ਮੈਂ ਨਾ ਕ- ਕਲਮਾਂ ਕੱਟੀਆਂ, ਕੱਟ ਕੇ ਰਗੜ ਕੇ ਮੈਂ ਕਲਮ ਲਾਈ ਆ। ਇੱਕ ਕਲਮ ਤੋਂ ਮੇਰੇ ਕਾਫੀ ਬੂਟੇ ਤਿਆਰ ਹੋ ਗਏ, ਇੱਕ ਬੂਟੇ ਤੋਂ ਕਾਫੀ ਤਿਆਰ ਹੋ ਗਏ, ਘੱਟੋ ਘੱਟ ਸੌ ਬੂਟਾ ਤਿਆਰ ਹੋ ਗਿਆ। ਠੀਕ ਹੈ ਜੀ। ਮੈਂ ਨਾ ਕ- ਮੈਨੂੰ ਚੰਗੇ ਪੈਸੇ ਲੱਭੇ ਵਿੱਚੋਂ, ਮੈਂ ਵੇਚਣੇ ਸੇਲ ਕੀਤੀ ਨਾਲ। ਠੀਕ ਆ। ਉਹ ਤੋਂ ਬਾਅਦ ਮੈਂ ਹੁਣ ਕਲਮਾਂ ਤਿਆਰ ਕਰਕੇ, ਬੂਟਾ ਤਿਆਰ ਕਰਕੇ ਮੈਂ ਹਰ ਵਾਰੀ ਮੇਲਾ ਜਦੋਂ ਯੂਨੀਵਰਸਿਟੀ ਮੇਲਾ ਆਵੇ, ਆ ਸਟੇਸ਼ਨ ਲਾਗੇ Gurdaspur Gurdaspur ਯੂਨੀਵਰਸਿਟੀ ਮੇਲਾ ਹੈਗਾ, ਉੱਥੋਂ ਹਰ ਵਾਰੀ ਸੇਲ 'ਚ ਮੈਂ ਬੂਟੇ ਵੇਚਣਾ, ਰੇਹੜੀ ਲੈ ਕੇ ਆਪਣੀ ਜਾਂਦਾ।
ਇੱਕ ਬੂਟਾ ਜਿਹੜਾ ਵਾ ਕਿੰਨੇ ਦਾ ਵਿਕਦਾ ਹੈਗਾ ਇਹ?
ਇੱਕ ਬੂਟਾ ਤੋਂ ਮੈਂ ਪੰਜਾਹ ਤੋਂ ਲੈ ਕੇ ਮੈਂ ਦੋ ਸੌ ਤੱਕ ਵੇਚਣਾ। ਨਿੱਕਾ ਬੂਟਾ, ਵੱਡਾ ਬੂਟਾ, ਮੈਂ ਬਾਲਟੀ ਸਣੇ ਬੂਟਾ ਤਿਆਰ ਪੂਰਾ ਲੱਗਾ, ਫਲ ਲੱਗਾ ਹੋਵੇ, ਮੈਂ ਪੰਜ ਸੌ ਤੱਕ ਦੇ ਦੇਣਾ ਗਾਹਕ ਨੂੰ।
ਇੱਕ ਬੂਟੇ ਦੇ ਉੱਪਰ ਖਰਚਾ ਤੁਹਾਡਾ ਕਿੰਨਾ ਕੁ ਆਉਂਦਾ ਹੈਗਾ ਵਾ?
ਖਰਚਾ ਕੋਈ ਜ਼ਿਆਦਾ ਨਹੀਂ ਆਉਣਾ, ਇੱਕ ਵਾਰੀ ਖਰਚਾ ਆਉਣਾ ਪੰਜਾਹ ਰੁਪਏ ਖਰਚਾ ਆਉਣਾ। ਪੰਜਾਹ ਤੋਂ ਕਾਫੀ ਵੱਡਾ ਬੂਟਾ ਹੋ ਜਾਣਾ, ਉਹ ਤੋਂ ਬੂਟੇ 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 ਤਿਆਰ ਹੋ ਜਾਂਦਾ। ਇੱਥੇ ਕਿਉਂ ਨਹੀਂ ਕੰਮ ਮਿਲੇਗਾ? ਜੇ ਕੋਈ ਕਹੇਗਾ, ਦੇਖੇਗਾ, ਦੇਖੇ ਸੁਣੇਗਾ, ਉਹ ਦੇਖੇ ਆ ਕੇ ਮੇਰੇ ਵੱਲ ਵੇਖੇ, ਆ ਕੇ ਬੂਟਾ ਇੱਕ ਲੈ ਕੇ ਜਾਵੇ ਮੇਰੇ ਕੋਲ, ਭੈਣ ਭਰਾ ਕੋਈ ਜਾਣਾ ਲੈ ਕੇ ਜਾਵੇ, ਉਹ ਇੱਕ ਬੂਟੇ ਤੋਂ ਕਾਫੀ ਬੂਟੇ ਤਿਆਰ ਹੋਏ ਦੇ। ਫਿਰ ਮੁੜ ਕੇ ਆਪ ਖੁਦ ਗਲੀ ਗੁਆਂਢ ਬੰਦਾ ਸੇਲ ਕਰੇ।
ਜੇ ਫਲ ਦੀ ਗੱਲ ਕੀਤੀ ਜਾਵੇ ਤਾਂ ਇੱਕ ਬੂਟੇ ਨੂੰ ਕਿੰਨੇ ਸਮੇਂ 'ਚ ਤਿਆਰ ਹੁੰਦਾ ਬੂਟਾ ਤੇ ਕਿੰਨੇ ਫਲ ਲੱਗਦੇ ਨੇ?
ਇੱਕ ਸਮੇਂ 'ਚ ਛੇ ਛੇ ਮਹੀਨੇ ਬਾਅਦ ਫਲ ਲੱਗਣਾ ਸ਼ੁਰੂ ਹੋ ਜਾਂਦਾ, ਦਸ ਬਾਰਾਂ ਪੀਸ ਪੈਂਦੇ ਇੱਕ ਬੂਟੇ ਨੂੰ ਪੈਂਦੇ। ਠੀਕ ਹੈ ਜੀ। ਇੱਕ ਸਾਲ 'ਚ ਦੋ ਵਾਰੀ ਫਲ ਪੈਣਾ ਨੂੰ।
ਇਹ ਜਿਹੜਾ ਪੀਸ ਵਾ, ਇਹ ਜਿਹੜਾ ਫਰੂਟ ਦਾ ਪੀਸ ਹੈਗਾ, ਕਿੰਨੇ ਦਾ ਪੀਸ ਵਿਕਦਾ ਹੈ?
ਬਾਜ਼ਾਰ ਪੀਸ ਵਿਕਦਾ ਸੌ ਰੁਪਏ ਦਾ, ਤੁਹਾਨੂੰ ਪੀਸ ਪਏਗਾ ਦਸ ਰੁਪਏ ਦਾ ਪੀਸ ਪੈਣਾ, ਜੇ ਘਰ ਲਾਈਏ ਅਸੀਂ ਆਪਣੇ।
ਸਿੱਧੀ ਸਿੱਧੀ ਨੱਬੇ ਰੁਪਏ ਪੀਸ ਵਿੱਚ ਬਚਦੇ ਨੇ।
ਹਾਂਜੀ, ਨੱਬੇ ਰੁਪਏ ਪੀਸ ਬਚਦਾ। ਉਹ ਫਿਰ ਨੱਬੇ ਰੁਪਏ ਬਚੇ ਦਾ, ਉਹ ਕਾਫੀ ਬੂਟਾ, ਫਿਰ ਕਲਮਾਂ ਕਾਫੀ ਬਣਦੀਆਂ, ਉਹਨੂੰ ਵਿੱਚ ਹੀ ਬਣਾ ਬਣਾ ਕੇ ਦੇਈ ਜੋ, ਬੂਟਾ ਕਾਫੀ ਵੱਡਾ ਹੋ ਜਾਣਾ।
ਇਹ ਪਨੀਰੀ ਜਿਹੜੀ ਤੁਸੀਂ ਤਿਆਰ ਕਰਦੇ ਹੈਗੇ ਹੋ, ਇਹ ਪਨੀਰੀ ਦੇ ਵਿੱਚ ਖਾਸ ਤੋਂ ਇੱਕ ਮਿੱਟੀ ਪਾਉਣੀ ਪੈਂਦੀ ਹੈ ਜਾਂ ਕੋਈ ਖਾਦ ਵਗੈਰਾ ਵੀ ਪਾਉਣੀ ਪੈਂਦੀ ਹੈ ਜਦੀ ਗੋਡੀ ਕਰਨੀ?
ਨਹੀਂ ਜੀ, ਇਹ ਮਿੱਟੀ ਆਮ ਮਿੱਟੀ, ਇਹਦੀ ਮਰਜ਼ੀ ਧਰਤੀ ਮਿੱਟੀ ਹੋਵੇ, ਉਹਨੂੰ ਗੋਹੇ ਰੂੜੀ ਪਾ ਕੇ ਉਹਨੂੰ ਮਿਲਾ ਕੇ, ਕਹੀ ਨਾਲ ਮਿਲਾ ਕੇ ਉਹਨੂੰ ਲਾ ਲਓ ਬਾਲਟੀ 'ਚ ਛੇ ਕੱਢ ਕੇ, ਵੀਹ ਲੀਟਰ ਬਾਲਟੀ ਹੋਵੇ, ਦਸ ਲੀਟਰ ਬਾਲਟੀ ਹੋ ਜਾਏ, ਗਮਲਾ ਜੇ ਪੰਜ ਲੀਟਰ ਦਾ ਛੋਟਾ ਭਾਵੇਂ ਤਿਆਰ ਹੋਏ ਦਾ ਬੂਟਾ, ਕਲਮ ਤੋਂ ਤਿਆਰ ਹੋਏ ਦਾ ਬੂਟਾ, ਫਿਰ ਫਲ ਲੱਗਣਾ ਸਾਲ ਸਾਲ ਬਾਅਦ ਲੱਗਣਾ ਸ਼ੁਰੂ ਹੋ ਜਾਣਾ ਬੂਟਾ ਫਲ।
ਮਤਲਬ ਜਿਹੜੀ ਖਾਦ ਪਾਉਂਦੇ ਹੋ, ਖਾਦ ਪਾਉਣ ਦੀ ਲੋੜ ਨਹੀਂ ਹੈਗੀ, ਜਿਹੜੀ ਆਮ ਰੂੜੀ ਹੁੰਦੀ ਹੈ ਜਾਂ ਉਹ ਉਹਨਾਂ ਤੇ ਖਾਦ ਤਿਆਰ ਕਰਦੇ ਹੋ?
ਸਰ ਜੀ, ਆਮ ਰੂੜੀ ਦੀ ਅਸੀਂ ਘਰ ਦੇ ਗੋਹੇ ਰੂੜੀ ਨੇ ਸਭ ਤੋਂ ਵਧੀਆ, ਮੇਰੀ ਇਹ ਚਿੰਤਾ ਹੈਗੀ ਟੈਨਸ਼ਨ, ਰੂੜੀ ਪਾਓ ਖਾਸ ਇਹਦੀ ਗੋਹੇ ਵਾਲੀ ਪਾਓ, ਦੂਜੀ ਨਾ ਪਾਓ, ਉਹਨਾਂ ਨੀਰਾ ਜ਼ਹਿਰ ਪੈ ਜਾਂਦਾ ਵਿੱਚ।
ਜਿਸ ਤਰ੍ਹਾਂ ਇੱਥੇ ਵੇਖਿਆ ਜਾ ਸਕਦਾ ਕਿ ਹੋਰ ਵੀ ਜਿਹੜੇ ਬੂਟੇ ਨੇ, ਇਹ ਇਹ ਜਿਹੜੇ ਬੂਟੇ ਨੇ ਇਹ ਕਾਹਦੇ ਹੈਗੇ ਨੇ? ਜਿਹੜੀ ਉਹ ਪਨੀਰੀ, ਉਹ ਪਨੀਰੀ ਕਾਹਦੀ ਹੈਗੀ ਆ?
ਉਹ ਮਿਰਚਾਂ ਦੀ ਪਨੀਰੀ ਮੈਂ ਖੁਦ ਬੀਜੀ, ਆਪਣੇ ਛੋਟਾ ਕਾਲਾ ਬੀਜ ਲੈਂਦੇ, ਮੈਂ ਆਪਣੇ ਮਿਰਚਾਂ ਇਹ ਲਾ ਉਹ ਤੋਂ ਤਿਆਰ ਕਰਕੇ ਬੂਟੇ ਲਾਉਣੇ ਉਹਨਾਂ ਮੈਂ ਹਰ ਵਾਰ ਮਿਰਚਾਂ ਨਾਲੇ ਸੇਲ ਕਰਨਾ ਮਿਰਚਾਂ ਵੇਚ।
ਇਹ ਇਹ ਵੀ ਪਨੀਰੀ ਜਿਹੜੀ ਮਿਰਚ ਦੀ ਵੀ ਆਪ ਤਿਆਰ ਕੀਤੀ ਹੈ?
ਆਹੀ ਤਿਆਰ ਕੀਤੀ ਆਪ ਮਿਰਚਾਂ ਹੀ। ਅਸੀਂ ਬਾਜ਼ਾਰੋਂ ਸੁੱਕੀ ਮਿਰਚ ਲੈ ਕੇ ਆਉਂਦੇ ਨਾ ਲਾਲ, ਉਹ ਤੋਂ ਬੀਜ ਨਿਕਲਦਾ ਨਾ, ਉਹ 'ਚੋਂ ਬੀਜ ਨੂੰ ਸੁੱਟੋ ਨਾ ਬਾਹਰ, ਉਹਨੂੰ ਕਿਸੇ ਪੈਲੀ ਵਿੱਚ ਲਾ ਦਿਓ, ਕਿਸੇ ਕਿਆਰੀ 'ਚ ਲਾ ਲਓ, ਆਪਣੇ ਆਪ ਉੱਗਣਾ ਸ਼ੁਰੂ ਹੋ ਜਾਣਾ ਬੂਟਾ।
ਜੇ ਮਹੀਨੇ ਦੀ ਆਮਦਨ ਦੀ ਗੱਲ ਕੀਤੀ ਜਾਵੇ ਤਾਂ ਮਹੀਨੇ ਵਿੱਚ ਕਿੰਨੇ ਬੂਟੇ ਜਿਹੜੇ ਸੇਲ ਕਰ ਦਿੰਦੇ ਹੋ, ਤਾਂ ਕਿੰਨੀ ਕੁ ਆਮਦਨ ਜਿਹੜੀ ਹੋ ਜਾਂਦੀ ਆ?
ਘੱਟੋ ਪੰਦਰਾਂ ਹਜ਼ਾਰ ਰੁਪਇਆ ਤਾਂ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਵਿੱਚ ਵਿੱਚ ਹੋਈ ਦੀ ਸੇਲ ਹੋਈ ਦੀ। ਗਾਹਕ ਆ ਗਿਆ, ਗਾਹਕ ਨੇ ਬੂਟਾ ਖੜਨਾ ਕਰਨਾ, ਉਹਨੂੰ ਮੈਂ ਗਾਹਕ ਨੂੰ ਖਾਲੀ ਨਹੀਂ ਮੋੜਨਾ, ਭਾਵੇਂ ਮੈਂ ਦਸ ਰੁਪਏ ਤੋਂ ਬੂਟਾ ਨੂੰ ਜ਼ਰੂਰ ਦੇਵਾਂ, ਨਿੱਕਾ ਕਲਮ ਦੇਵਾਂ ਉਹਨੂੰ।
ਤੇ ਇਹ ਬੂਟੇ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਵੇਚਦੇ ਹੋ ਜਾਂ ਬਾਹਰ ਵੀ ਕਿਤੇ ਰੇਹੜੀ ਲਗਾ ਕੇ ਵੇਚਦੇ ਹੋ?
ਮੈਂ ਘਰ ਤਿਆਰ ਕਰਨਾ, ਬੂਟੇ ਤਿਆਰ ਕਰਕੇ ਬਾਹਰ ਮੈਂ ਰੇਹੜੀ ਜਾਂ ਸੜਕ 'ਤੇ ਰਵੀ ਆਪਣੇ ਪੰਜਾਬ ਭਵਨ ਚੌਂਕ 'ਚ ਮੈਂ ਵੇਚਣਾ ਉੱਥੇ।
ਉਹ ਤਾਂ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਹੈਗੀ ਆ, ਯੂਨੀਵਰਸਿਟੀ ਤੋਂ ਵੀ ਤੁਸੀਂ ਜਾ ਕੇ ਉੱਥੇ ਆਪਣਾ ਸਟਾਲ ਵਗੈਰਾ ਲਾਉਂਦੇ ਹੋ?
ਯੂਨੀਵਰਸਿਟੀ ਮੈਂ ਗੇਟ ਤੋਂ ਬਾਹਰ ਹੁੰਦਾ, ਮੇਰੀ ਰੇਹੜੀ ਲੱਗੀ ਹੁੰਦੀ ਪਹਿਲੇ ਨੰਬਰ 'ਤੇ। ਉੱਥੇ ਹਰ ਵਾਰੀ ਹਰ ਸੇਲ 'ਚ ਮੈਂ ਪੰਦਰਾਂ ਹਜ਼ਾਰ ਰੁਪਇਆ ਚੌਦਾਂ ਹਜ਼ਾਰ 'ਚ ਵਿੱਚ ਵੱਟਣਾ ਵੱਟਣਾ ਹੁੰਦਾ।
ਜਿਹੜੇ ਕਿਸਾਨ ਮੇਲੇ ਲੱਗਦੇ ਨੇ, ਕਿਸਾਨ ਮੇਲੇ ਵਿੱਚ ਵੀ ਕਦੀ ਤੁਸੀਂ ਪਹੁੰਚੇ ਹੋ ਜਾਂ ਤੁਹਾਨੂੰ ਕਿਸੇ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਨੇ ਕਿਹਾ ਵੀ ਇੱਥੇ ਆ ਕੇ ਵੀ ਤੁਸੀਂ ਇਹ ਲਗਾਓ, ਪਨੀਰੀ ਵੇਚੋ?
ਯੂਨੀਵਰਸਿਟੀ ਦਾ ਜਿਹੜਾ ਮੇਰਾ ਨਾ ਉੱਥੇ ਕਾਰੋਬਾਰ ਚੱਲਦਾ ਰਿਹਾ, ਕੁਰਸੀਆਂ ਬਣਾਉਂਦਾ ਰਿਹਾ ਮੈਂ ਮੰਜੇ ਅੰਦਰ ਉਹਨਾਂ ਕੋਲੋਂ। ਉੱਥੇ ਮੇਲਾ ਲੱਗਾ, ਉਹ ਮੈਂ ਉੱਥੋਂ ਵੇਖ ਕੇ ਨਾ ਫਿਰ ਬੂਟੇ ਲੋਕਾਂ ਨੇ ਬੜੇ ਇੱਥੇ ਸੇਲ ਕੀਤੀ। ਯਾਰ ਮੈਂ ਕਿਹਾ ਮੈਂ ਬੂਟੇ ਮੇਰੇ ਤਿਆਰ ਘਰ ਹੈਗੇ, ਮੈਂ ਹੀ ਜਾ ਕੇ ਸੇਲ ਕਰਾਂ ਉੱਥੇ, ਮੈਂ ਹੀ ਵੇਚਾਂ।
ਉਦੋਂ ਤੁਸੀਂ ਮੰਜੇ ਮੰਜੇ ਬਣਾਉਣ ਦਾ ਕੰਮ ਕਰਦੇ?
ਮੰਜੇ, ਫੋਲਡ ਕੁਰਸੀਆਂ, ਮੈਂ ਸੋਫੇ ਨਾਲ ਬੈੱਡ ਬਣਾਉਂਦਾ ਸਾਰੇ।
ਨਾਲ ਨਾਲ ਇਹ ਕਿੱਤਾ ਜਿਹੜਾ ਆਪਣੇ ਆਪ ਸ਼ੁਰੂ ਕੀਤਾ ਫਿਰ?
ਇਹ ਨਾਲ ਮੈਂ ਆਪਣਾ ਦੇਖ ਕੇ ਕੰਮ ਕੀਤਾ, ਮੈਂ ਸੁਣ ਕੇ ਮੈਂ ਕੀਤਾ, ਮੈਂ ਆਪਣਾ ਬੂਟਾ ਇੱਕ ਬਾਜ਼ਾਰੋਂ ਲੈ ਕੇ ਖਰੀਦ ਕੇ ਉਹ ਤੋਂ ਮੈਂ ਕੰਮ ਸ਼ੁਰੂ ਕੀਤਾ।
ਤੇ ਨਾਲ ਫਿਰ ਹੈਲਪ ਕੌਣ ਕਰਾਉਂਦਾ ਤੁਹਾਡੇ ਪਰਿਵਾਰ ਦੇ ਵਿੱਚੋਂ, ਕੌਣ ਹੈਲਪ ਕਰਾਉਂਦਾ ਨਾਲ ਇਹ ਕੰਮ ਦੀ?
ਹੈਲਪ ਮੇਰਾ ਮ- ਬੇਟਾ ਨਾਲ ਕਰੀ ਵਾਰ ਉਹਨੂੰ ਮੈਂ ਸੱਦਣਾ ਦੋ ਮਿੰਟ ਕਰੀਦਾ ਨਹੀਂ ਇੱਦਾਂ ਨਹੀਂ, ਉਹ ਤਾਂ ਮਾੜਾ ਮਾੜਾ ਕਰਨਾ, ਇਹਨੂੰ ਰੱਸੀ ਨਾਲ ਜ਼ਰੂਰ ਬੰਨ੍ਹਣੀ ਪੈਂਦੀ ਹੈ, ਰੱਸੀ ਨਾਲ ਤਾਂ ਉਹਨੂੰ ਸਿੱਧੀ ਸਿੱਧੀ ਵੇਲ ਜਾਣੀ ਹੈ।
ਜੇ ਇਹ ਬੂਟੇ ਦੀ ਗੱਲ ਕੀਤੀ ਜਾਵੇ ਤਾਂ ਜਿਸ ਦੇ ਨਾਲ ਇਸ ਬੂਟੇ ਦੇ ਨਾਲ ਕੰਡੇ ਵੀ ਹੈਗੇ ਨੇ, ਜਾਂ ਇਹ ਬੂਟੇ ਦੀ ਕੋਈ ਕਿਸਮ ਵੀ ਹੁੰਦੀ ਹੈ ਜਾਂ ਇਹ ਬੂਟਾ ਕਿਹੜੀ ਕਿਸਮ ਦਾ ਹੈਗਾ ਵਾ?
ਇਹਨੇ ਕੋਈ ਨਹੀਂ, ਇਹਨੇ ਵਧੀਆ ਬੂਟਾ, ਬਾਹਰ ਦਾ ਬੂਟਾ ਗਾ, ਇੱਥੋਂ ਨਹੀਂ ਮਿਲਣੇ ਦਾ, ਠੀਕ ਹੈ। ਬਾਹਰ ਇਹਨੂੰ ਕੰਡਾ ਕੋਈ ਨਹੀਂ ਹੈਗਾ, ਕੰਡਾ ਮਾੜਾ ਜੇ ਵੱਜੇ ਨਾ ਮਾੜਾ ਖਿੱਚ ਲਓ ਕੰਡਾ। ਵਧੀਆ ਬੂਟਾ ਸਭ ਤੋਂ ਕੀ ਕੀ ਵੀ ਫਲ ਤੋਂ ਵਧੀਆ ਫਲ ਹੈਗਾ।
ਮਤਲਬ ਇਹ ਜਿਹੜਾ ਬੂਟਾ ਵਾ ਇਹ ਬਾਹਰ ਦੀ ਕਿਸਮ ਆ, ਇੱਥੋਂ ਦੀ ਕਿਸਮ ਨਹੀਂ ਹੈਗੀ ਆਪਣੇ?
ਨਹੀਂ ਜੀ, ਇੱਥੋਂ ਨਹੀਂ ਹੈਗਾ, ਬਾਹਰ ਦਾ ਬੂਟਾ ਹੈਗਾ।
ਬਿਲਕੁਲ, ਇਹ ਨੌਜਵਾਨ ਬੰਟੀ ਆ ਜੋ ਕਿ ਮੰਜੇ ਬਣਾਉਣ ਦਾ ਕੰਮ ਕਰਦਾ ਵਾ ਤੇ ਨਾਲ ਹੀ ਉਸਨੇ ਇਹ ਪਨੀਰੀ ਦਾ ਕੰਮ ਜਿਹੜਾ ਆਪਣੇ ਘਰ ਦੇ ਵਿੱਚ ਸ਼ੁਰੂ ਕੀਤਾ ਹੋਇਆ ਤੇ ਇਸ ਤੋਂ ਚੰਗੀ ਆਮਦਨ ਜਿਹੜੀ ਆ ਕਮਾ ਰਿਹਾ ਵਾ। ਕਿਸੇ ਨੇ ਸੱਚ ਸੱਚ ਗੱਲ ਕਹੀ ਹੈਗੀ ਆ ਕਿ ਜਿਸ ਨੂੰ ਕਮਾਉਣ ਦਾ ਤਰੀਕਾ ਉਸਦਾ ਇੱਥੇ ਹੀ ਅਮਰੀਕਾ, ਤੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਜਿਹੜਾ ਵਾ ਇਸ ਬੂਟੇ ਵੇਚ ਕੇ ਕਮਾ ਰਿਹਾ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, DainikSavera ਟੀਵੀ, Gurdaspur.